ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਸਾਰੇ ਰਾਜੀ ਖੁਸ਼ੀ ਹੋਵੋਗੇ, ਠੀਕ ਠਾਕ ਹੋਵੋਗੇ। ਸੋ ਜੀ ਆਪਾਂ ਅੱਜ ਦੀ ਵੀਡੀਓ ਬਣਾਉਣੀ ਸ਼ੁਰੂ ਕਰਦੇ ਹਾਂ। ਤਾਂ ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਮਤਲਬ ਜਿਹੜੀ ਜੌਬ ਮਾਰਕੀਟ ਆ, ਉਹ ਕਨੇ ਇੱਥੇ ਕੈਨੇਡਾ ਦੇ ਵਿੱਚ ਬਹੁਤ ਖਰਾਬ ਹੋ ਚੁੱਕੀ ਆ, ਕਿ ਜੌਬ ਛੇਤੀ ਮਿਲਦੀ ਨਹੀਂ, ਬਹੁਤ ਧੱਕੇ ਖਾਣੇ ਪੈਂਦੇ ਆ, ਤੇ ਜਿਹੜੇ ਨਵੇਂ ਆਉਂਦੇ ਆ ਖਾਸ ਕਰਕੇ ਉਹਨਾਂ ਨੂੰ ਬਹੁਤ ਪ੍ਰੋਬਲਮਸ ਹੁੰਦੀਆਂ ਆ। ਤੇ ਇਸ ਤੋਂ ਅੱਗੇ ਗੱਲ ਕਰਦੇ ਆ ਕਿ ਜਿਹੜੇ ਹੈਗੇ ਆ, ਜਿੱਦਾਂ ਮਤਲਬ ਕਿ ਜ਼ਿਆਦਾ ਖਾਸ ਕਰਕੇ ਆਪਣੇ ਇੰਡੀਅਨਸ ਜਿਹੜੇ ਮਾਲਕ ਆ ਇੱਥੇ, ਜਿਨ੍ਹਾਂ ਦੇ ਅੰਡਰ ਆਪਾਂ ਜੌਬ ਕਰਦੇ ਆ, ਜੇ ਉਹ ਇੰਡੀਅਨਸ ਆ ਤਾਂ ਉਹ ਪੇ ਨਹੀਂ ਦਿੰਦੇ ਜ਼ਿਆਦਾ ਕਰਕੇ। ਪੇ ਮਤਲਬ ਕਿ ਜਾਂ ਤਾਂ ਮਾਰ ਜਾਂਦੇ ਆ ਤੇ ਜਾਂ ਉਹ ਦਿੰਦੇ ਹੀ ਉਹ ਵੀ ਕੈਸ਼ ਤੇ ਲੈ ਜਾਂਦੇ ਬੰਦਿਆਂ ਨੂੰ, ਜਿਨ੍ਹਾਂ ਨੂੰ ਦਸ ਬਾਰਾਂ ਡਾਲਰ ਪੇ ਕਰਦੇ ਆ। ਇਹ ਹੁਣ ਤੋਂ ਨਹੀਂ ਚੱਲਦਾ ਆ, ਬਹੁਤ ਲੰਮੇ ਟਾਈਮ ਤੋਂ ਆ, ਤੋਂ ਮਤਲਬ ਲੱਗਦਾ ਨਹੀਂ ਕਿ ਇਸ ਚੀਜ਼ ਕਦੇ ਬੰਦ ਹੋਊਗੀ, ਹਨਾ। ਮਤਲਬ ਇਹਦਾ ਕੋਈ ਹੈ ਨਹੀਂਗਾ ਵੀ ਇਹ ਬੰਦ ਹੋ ਜੂਗੀ, ਵੀ ਕੈਸ਼ ਤੇ ਕੰਮ ਲਿਜਾਣ ਵਾਲਿਆਂ ਨੂੰ ਮਤਲਬ ਇੰਨੇ ਘੱਟ ਪੈਸੇ ਤੁਸੀਂ ਦੇ ਰਹੇ ਹੋ। ਇਸ ਤੋਂ ਅੱਗੇ ਗੱਲ ਇਹ ਆ ਕਿ ਜੇ ਪਲੱਸ ਟੂ ਕਰਕੇ ਆ ਤੁਸੀਂ ਆਉਣਾ ਚਾਹੁੰਦੇ ਆ ਤਾਂ ਪਲੀਜ਼ ਤੁਹਾਡੇ ਅੱਗੇ ਰਿਕੁਐਸਟ ਆ ਕਿ ਪਲੱਸ ਟੂ ਕਰਕੇ ਤੁਸੀਂ ਇੱਥੇ ਨਾ ਆਓ। ਮਤਲਬ ਆਪਾਂ ਤਾਂ ਟੋਟਲੀ ਇਸ ਚੀਜ਼ ਨੂੰ ਬੰਦ ਕਰਨਾ ਚਾਹੁੰਦੇ ਆ ਕਿ ਜਿਹੜਾ ਕੋਈ ਪਲੱਸ ਟੂ ਕਰਕੇ ਆ ਜਾਂਦਾ ਉਹ ਨਾ ਆਓ, ਕਿਉਂਕਿ ਆਪਾਂ ਇਹ ਜਾਣਦੇ ਹਾਂ ਕਿ ਜਦੋਂ ਜਿਉਂ ਜਿਉਂ ਬੰਦੇ ਦੀ ਏਜ ਵੱਧਦੀ ਆ ਤੇ ਉਹਨੂੰ ਮਤਲਬ ਬਹੁਤ ਸਾਰੀਆਂ ਚੀਜ਼ਾਂ ਦਾ ਪਤਾ ਲੱਗਦਾ ਆ। ਜਿੱਦਾਂ ਜਿਹੜੇ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਵਿੱਚ ਆਉਂਦੇ ਆ, ਉਹ ਮੈਂਟਲੀ ਤੇ ਮਤਲਬ ਮੈਂਟਲੀ ਵੀ ਤੇ ਇਮੋਸ਼ਨਲੀ ਵੀ ਉਹ ਮਤਲਬ ਕਿ ਸਟਰੋਂਗ ਹੋ ਗਏ ਹੁੰਦੇ ਆ, ਫਰਕ ਪੈ ਜਾਂਦਾ ਉਹਨਾਂ ਦਾ ਪਲੱਸ ਟੂ ਕੀਤੇ ਵਾਲਿਆਂ ਨਾਲੋਂ। ਕਿਉਂਕਿ ਜਿਹੜੇ ਪਲੱਸ ਟੂ ਕਰਕੇ ਆਉਂਦੇ ਆ ਉਹ ਤਾਂ ਮਤਲਬ ਕਿ ਜਸਟ ਤੁਹਾਨੂੰ ਪਤਾ ਕਿ ਪੜ੍ਹਾਈ ਦੇ ਵਿੱਚ ਹੁੰਦੇ ਆ, ਪੜ੍ਹਾਈ ਕੀਤੀ, ਆਈਲੈਟਸ ਕੀਤੀ, ਤੇ ਜੇ ਤੁਸੀਂ ਗ੍ਰੈਜੂਏਸ਼ਨ ਵਗੈਰਾ ਕੀਤੀ ਹੁੰਦੀ ਆ ਤਾਂ ਉਹਦੇ ਪੁਆਇੰਟਸ ਜਿਵੇਂ ਤੁਹਾਨੂੰ ਲੱਗਦੇ ਪੀਆਰ ਦੇ ਵਿੱਚ ਮਿਲਦੇ ਹੀ ਮਿਲਦੇ ਆ ਪੁਆਇੰਟਸ ਤਾਂ ਥੋੜ੍ਹੇ ਬਹੁਤੇ, ਪਰ ਇਹਦੇ ਨਾਲ ਇਹ ਆ ਕਿ ਤੁਸੀਂ ਮੈਂਟਲੀ ਵੀ ਸਟਰੋਂਗ ਹੋ ਜਾਂਦੇ ਆ, ਇਮੋਸ਼ਨਲੀ ਵੀ ਸਟਰੋਂਗ ਹੋ ਜਾਂਦੇ ਹੋ, ਹਨਾ। ਇਸ ਦੇ ਨਾਲ ਫਰਕ ਤਾਂ ਪੈਂਦਾ ਹੀ ਆ। ਤੇ ਜੋ ਹਨਾ ਮਤਲਬ ਕਿ ਪੜ੍ਹਨ ਦੇ ਵਿੱਚ ਹੀ ਰਹਿ ਗਏ, ਨਾ ਉਹ ਕਿਤੇ ਬਾਹਰ ਅੰਦਰ ਆਏ ਗਏ ਹੁੰਦੇ ਆ ਚੰਗੀ ਤਰ੍ਹਾਂ, ਨਾ ਉਹਨਾਂ ਨੂੰ ਪਤਾ ਹੁੰਦਾ ਆ। ਇੱਕ ਉਹਨਾਂ ਦੀ ਏਜ ਇੱਦਾਂ ਦੀ ਹੁੰਦੀ ਆ ਕਿ ਉਹਨਾਂ ਨੂੰ ਗੱਲ ਸਮਝਣਾ, ਮਤਲਬ ਉਹ ਆਪਦੇ ਤਰੀਕੇ ਨਾਲ ਉਸ ਗੱਲ ਨੂੰ ਸਮਝਦੇ ਆ। ਮਤਲਬ ਕਿ ਜਿਹੜੇ ਪਲੱਸ ਟੂ ਕਰਕੇ ਆਉਂਦੇ ਕਈ ਵਾਰ ਉਹਨਾਂ ਨੂੰ ਮਤਲਬ ਕਿ ਬਹੁਤ ਉਹਨਾਂ ਨੂੰ ਦੂਜਿਆਂ ਨਾਲੋਂ ਜ਼ਿਆਦਾ ਮੁਸ਼ਕਲਾਂ ਹੁੰਦੀਆਂ ਆ, ਕਿਉਂਕਿ ਇੱਕ ਤਾਂ ਨਾਰਮਲੀ ਦੇਖਿਆ ਕਿ ਉਹਨਾਂ ਨੂੰ ਤਾਂ ਕ੍ਰੈਡਿਟਸ ਕਾਰਡ ਵੀ ਨਹੀਂ ਯੂਜ਼ ਕਰਨੇ ਆਉਂਦੇ ਹੁੰਦੇ ਵੀ ਕਿੱਦਾਂ ਕਰਨੇ ਆ, ਕਿਉਂਕਿ ਨੌਲੇਜ ਨਹੀਂ ਹੁੰਦੀ, ਬਾਹਰ ਅੰਦਰ ਆਏ ਗਏ ਨਹੀਂ ਹੁੰਦੇ ਹੈਗੇ। ਕਿਉਂਕਿ ਛੋਟੀ ਉਮਰ ਦੇ ਵਿੱਚ ਬੱਚੇ ਨਾਜ਼ੁਕ ਹੁੰਦੇ ਆ ਜ਼ਿਆਦਾ, ਮਤਲਬ ਕਿ ਉਹ ਪਿਆਰ ਦੇ ਵਿੱਚ ਹੀ ਪਲੇ ਹੁੰਦੇ, ਉਹਨਾਂ ਨੇ ਇਹ ਚੀਜ਼ਾਂ ਦੇਖੀਆਂ ਨਹੀਂ ਹੁੰਦੀਆਂ ਵੀ ਬਾਹਰ ਜਦੋਂ ਇੱਥੇ ਆਉਣਾ ਹੈ ਤੁਹਾਡੇ ਲਈ ਕਾਫੀ ਹਾਰਡ ਆ, ਸਟਰਗਲ ਜਿਹੜੀ ਆ ਉਹ ਤਿੰਨ ਗੁਣਾ ਵੱਧ ਜਾਂਦੀ ਹੈ ਇੱਥੇ ਆਉਣ ਦੇ ਨਾਲ, ਠੀਕ ਹੈ। ਤਦ ਕਰਕੇ ਮਤਲਬ ਕਿ ਕੋਸ਼ਿਸ਼ ਕਰੋ ਕਿ ਪਲੱਸ ਟੂ ਤੋਂ ਬਾਅਦ ਵਿੱਚ ਨਾ ਆਓ, ਥੋੜ੍ਹਾ ਮਤਲਬ ਕਿ ਅੱਗੇ ਦੋ ਤਿੰਨ ਸਾਲ ਉੱਥੇ ਹੋਰ ਲਾਓ, ਆਪਣੀ ਪੜ੍ਹਾਈ ਕਰੋ, ਕੋਈ ਐਕਸਪੀਰੀਅੰਸ ਗੇਨ ਕਰ ਲਓ, ਠੀਕ ਆ। ਫਿਰ ਤਦ ਕਰਕੇ ਤੁਹਾਨੂੰ ਥੋੜ੍ਹਾ ਜਿਹਾ ਜਿਹੜਾ ਤੁਹਾਡਾ ਮੈਂਟਲੀ ਜਿਹੜੀ ਹੈਲਥ ਆ ਉਹ ਜ਼ਿਆਦਾ ਵਧੀਆ ਹੋ ਜਾਊਗੀ। ਤੇ ਇਸ ਤੋਂ ਅੱਗੇ ਜੇ ਗੱਲ ਕਰੀਏ ਤਾਂ ਮਤਲਬ ਕਿ ਜੇ ਆਉਣਾ ਹੀ ਆ ਤੁਸੀਂ, ਤੁਹਾਨੂੰ ਹੈਗਾ ਵੀ ਅਸੀਂ ਤਾਂ ਜਾਣਾ ਹੀ ਜਾਣਾ, ਅਸੀਂ ਤਾਂ ਕੈਨੇਡਾ ਜਾਣਾ, ਹਨਾ, ਮਤਲਬ ਇਹ ਕਿ ਆਓ, ਪਰ ਹੱਲੇ ਇਹ ਆ ਕਿ ਹਾਲ ਦੀ ਘੜੀ ਰੁਕਣਾ ਹੀ ਬੈਟਰ ਆ, ਕਿ ਹੁਣ ਜਿੱਦਾਂ ਦਾ ਚੱਲ ਰਿਹਾ ਆ ਟਾਈਮ, ਇਹਦੇ ਵਿੱਚ ਕੋਈ ਜ਼ਿਆਦਾ ਫਾਇਦਾ ਹੋਣ ਵਾਲਾ ਹੈ ਨਹੀਂ, ਨੁਕਸਾਨ ਜ਼ਿਆਦਾ ਹੁੰਦਾ ਆ, ਕਿਉਂਕਿ ਆਇਆਂ ਨੂੰ ਇੱਥੇ ਜ਼ਿਆਦਾ ਮੁਸ਼ਕਲਾਂ ਆਉਂਦੀਆਂ, ਕੰਮ ਨਹੀਂ ਮਿਲਦਾ ਆ, ਸਟਰਗਲ ਜ਼ਿਆਦਾ ਕਰਨੀ ਪੈਂਦੀ ਆ ਤਦ ਕਰਕੇ। ਤੇ ਦੂਜੀ ਗੱਲ ਵੀ ਜੇ ਤੁਸੀਂ ਹੁਣ ਗੱਲ ਕਰੀਏ ਵੀ ਜੇ ਤੁਸੀਂ ਕਹਿੰਦੇ ਨਹੀਂ ਅਸੀਂ ਤੇ ਆਉਣਾ ਹੀ ਆ, ਤੁਸੀਂ ਵੀ ਤਾਂ ਆਏ ਆ, ਹਨਾ, ਅਸੀਂ ਵੀ ਆਉਣਾ ਆ, ਸੋ ਚਲੋ ਆਓ ਫਿਰ, ਪਰ ਇਹ ਹੈ ਕਿ ਤੁਸੀਂ ਫਰੈਂਚ ਸਿੱਖ ਲਓ, ਫਰੈਂਚ ਫਰੈਂਚ ਸਿੱਖੋ। ਜਿਹੜੇ ਤੁਸੀਂ ਦੋ ਸਾਲ ਤਿੰਨ ਸਾਲ ਹੈਗੇ ਹੋ ਪਲੱਸ ਟੂ ਤੋਂ ਬਾਅਦ ਵਿੱਚ, ਤਾਂ ਉਹਦੇ ਵਿੱਚ ਤੁਸੀਂ ਮਤਲਬ ਇਹਨੂੰ ਜ਼ੋਰ ਲਾਓ ਕਿ ਤੁਹਾਨੂੰ ਫਰੈਂਚ ਆ ਜਾਵੇ, ਕਿਉਂਕਿ ਫਰੈਂਚ ਦੇ ਇੱਥੇ ਬਹੁਤ ਜ਼ਿਆਦਾ ਆਪਸ਼ਨ ਆ। ਜੇ ਤੁਸੀਂ ਕਹਿੰਦੇ ਹੋ ਕਿ ਅਸੀਂ ਹੁਣੇ ਹੀ ਆਉਣਾ ਆ, ਅਸੀਂ ਹੁਣ ਆਉਣ ਦੇ ਚਾਹਵਾਨ ਆ, ਸੋ ਬੈਟਰ ਇਹੀ ਆ ਕਿ ਤੁਸੀਂ ਫਰੈਂਚ ਨੂੰ ਸਿੱਖੋ, ਪੜ੍ਹਨੀ ਸਿੱਖੋ, ਲਿਖਣੀ ਸਿੱਖੋ, ਕਿਉਂਕਿ ਉਹਦੇ ਉਹਦੇ ਨਾਲ ਪੀਆਰ ਹੋਣੀ ਸੌਖੀ ਹੋ ਜਾਂਦੀ ਆ, ਤੁਹਾਨੂੰ ਈਜ਼ੀ ਆ ਤੇ ਜੋਬ ਕਰਨੀ ਵੀ ਜ਼ਿਆਦਾ ਮਤਲਬ ਕਿ ਤੁਹਾਨੂੰ ਈਜ਼ੀ ਜੋਬ ਮਿਲ ਸਕਦੀ ਆ। ਤੇ ਇਸ ਤੋਂ ਅੱਗੇ ਫਿਰ ਤੁਸੀਂ ਇੱਦਾਂ ਕਰੋ ਕਿ ਫੋਰਨ ਵਰਕ ਐਕਸਪੀਰੀਅੰਸ ਬਣਾ ਕੇ ਆਓ, ਠੀਕ ਹੈ, ਇੱਥੇ ਉਹ ਉਸ ਦੇ ਵਿੱਚ ਆਉਣਾ ਤੁਹਾਨੂੰ ਲਈ ਤੁਹਾਡੇ ਲਈ ਵਧੀਆ ਹੋਊਗਾ। ਜੇ ਤੁਸੀਂ ਫੋਰਨ ਵਰਕ ਐਕਸਪੀਰੀਅੰਸ ਬਣਾ ਲੈਂਦੇ ਹੋ ਤਾਂ ਉਹਦੇ ਨਾਲ ਜਿਹੜੀ ਤੁਹਾਨੂੰ ਪੀਰ ਪੀਆਰ ਹੋਣ ਦੇ ਵਿੱਚ ਵੀ ਮਤਲਬ ਕਿ ਆਸਾਨੀ ਹੁੰਦੀ ਆ। ਤੇ ਇਸ ਤੋਂ ਅਗਲਾ ਕਾਰਨ, ਹਾਂਜੀ, ਤੀਜੇ ਨੰਬਰ ਤੇ ਇਹ ਕਿ ਤੁਸੀਂ ਕੁਕਿੰਗ ਜ਼ਰੂਰ ਸਿੱਖੋ। ਜੇ ਤੁਸੀਂ ਆਉਣਾ ਹੀ ਆਉਣਾ ਆ, ਤੁਸੀਂ ਕਹਿੰਦੇ ਕਿ ਅਸੀਂ ਜਾਣਾ ਆ, ਤਾਂ ਕੁਕਿੰਗ ਤੁਹਾਨੂੰ ਆਉਣੀ ਚਾਹੀਦੀ ਆ, ਐਟਲੀਸਟ ਆਪਣੇ ਆਪ ਜੋਗਾ ਤਾਂ ਤੁਸੀਂ ਹੋਵੋ, ਹਨਾ, ਵੀ ਬੱਚੇ ਤੁਹਾਡੇ ਆ ਰਹੇ ਨੇ। ਆਪਾਂ ਪੇਰੈਂਟਸ ਨੂੰ ਵੀ ਇਹੀ ਕਹਿੰਦੇ ਆ ਕਿ ਜੇ ਤੁਸੀਂ ਚਾਹੁੰਦੇ ਹੀ ਆ ਕਿ ਸਾਡੇ ਬੱਚੇ ਜਾਣ, ਤਾਂ ਐਟਲੀਸਟ ਤੁਸੀਂ ਉਹਨਾਂ ਨੂੰ ਘਰ ਦੇ ਵਿੱਚ ਈਜ਼ੀ ਮਤਲਬ ਕਿ ਜਿਹੜੀਆਂ ਕੁੱਕ ਕਰਨ ਵਾਲੀਆਂ ਚੀਜ਼ਾਂ ਆ ਉਹ ਉਹਨਾਂ ਨੂੰ ਜ਼ਰੂਰ ਸਿਖਾਓ। ਹਾਂਜੀ, ਕੁਇਕ ਰੈਸਪੀਜ਼ ਦੀ ਜਿੱਦਾਂ ਡਿਫਰੈਂਟ ਵਰਾਇਟੀ ਹੋਵੇ, ਇਹ ਨਹੀਂ ਕਿ ਇਕੱਲਾ ਮੈਗੀ ਖਾ ਖਾ ਕੇ ਹੀ ਹਨਾ ਵੀ ਸਾਰਨਾ ਆ, ਮੈਗੀ ਨਾਲ ਤਾਂ ਸਿਹਤ ਨਹੀਂ ਬਣਨੀ ਆ, ਢਿੱਡ ਜ਼ਰੂਰ ਭਰਨਾ ਆ। ਸੋ ਇਹ ਵੀ ਆ ਕਿ ਤੁਹਾਡੀ ਹੈਲਥ ਪਹਿਲਾਂ, ਮਤਲਬ ਕਿ ਸਾਰਿਆਂ ਤੋਂ ਪਹਿਲਾ ਪੁਆਇੰਟ ਆ ਵੀ ਤੁਹਾਡੀ ਹੈਲਥ ਵਧੀਆ ਹੋਣੀ ਚਾਹੀਦੀ ਹੈ। ਕੰਮ ਵੀ ਤਾਂ ਹੀ ਕਰੋਗੇ ਜੇ ਤੁਹਾਡੇ ਵਿੱਚ ਜਾਨ ਹੋਊਗੀ, ਬੋਡੀ ਹੋਊਗੀ ਤੁਹਾਡੀ ਵਧੀਆ, ਤੇ ਅਸੀਂ ਉਹਦੇ ਲਈ ਤੁਹਾਨੂੰ ਵਧੀਆ ਖਾਣਾ ਵੀ ਪੈਣਾ ਆ। ਸੋ ਇਹੀ ਹੈ ਕਿ ਇਹ ਜ਼ਿਆਦਾ ਨਹੀਂ, ਚਲੋ ਵੈਰੀ ਈਜ਼ੀ ਹੈ ਕਿ ਆਂਡੇ ਉਬਾਲਣੇ, ਕੋਈ ਆਮਲੇਟ ਬਣਾਉਣੀ, ਤੁਹਾਡੇ ਮੁੰਡੇ ਕੁੜੀਆਂ ਆਉਂਦੇ ਆ, ਛੋਟੀ ਛੋਟੀ ਉਮਰ 'ਚ ਹੁੰਦੇ ਆ, ਉਹਨਾਂ ਨੂੰ ਇਹ ਤਾਂ ਬਣਾਉਣੇ ਆਉਂਦੇ ਹੋਣੇ ਚਾਹੀਦੇ ਆ, ਹਨਾ, ਵੀ ਇਹਦੇ ਨਾਲ ਨਾਲ ਨਿੱਕੀਆਂ ਨਿੱਕੀਆਂ ਚੀਜ਼ਾਂ ਜਿਹੜੀਆਂ ਕਿ ਮਤਲਬ ਕਿ ਜਿਨ੍ਹਾਂ ਨੂੰ ਟਾਈਮ ਘੱਟ ਲੱਗੇ ਪਰ ਬਣ ਛੇਤੀ ਜਾਣ, ਜਿਹੜੀਆਂ ਕਿ ਹੈਲਥੀ ਹੋਣ, ਹਨਾ, ਵੀ ਉਹਨਾਂ ਦੀ ਜਾਨ ਮਤਲਬ ਕਿ ਸਰੀਰ ਦੇ ਵਿੱਚ ਤਾਕਤ ਪਾਉਣ ਵਾਲੀਆਂ ਹੋਣ। ਹਾਂਜੀ, ਜਿੱਦਾਂ ਮੈਂ ਕਿਹਾ ਕਿ ਕੈਸ਼ ਤੇ ਦਸ ਬਾਰਾਂ ਡਾਲਰ 'ਚ ਕੰਮ ਕਰਵਾਉਂਦੇ ਆ, ਤਾਂ ਆਈ ਨੋ ਕਈ ਕਹਿਣਗੇ ਕਿ ਤੁਸੀਂ ਐਵੇਂ ਕਹਿੰਦੇ ਹੋ ਜਾਂ ਐਂ ਜਿਉਂ ਆ ਵੀ ਜਿਹੜੇ ਦਸ ਬਾਰਾਂ ਡਾਲਰ ਆ ਉਹ ਬਹੁਤ ਆ ਇੰਡੀਆ ਦੇ ਮੁਕਾਬਲੇ, ਮਤਲਬ ਕਿ ਪਰ ਜਦੋਂ ਤੁਸੀਂ ਖਰਚਾ ਕਰਨਾ ਆ ਤਾਂ ਤੁਸੀਂ ਕੈਨੇਡਾ 'ਚ ਤੁਸੀਂ ਕੈਨੇਡਾ ਦੇ ਸਾਹਮਣੇ ਹੀ ਕਰਨਾ, ਮਤਲਬ ਇੱਥੇ ਹੀ ਤੁਸੀਂ ਖਰਚਾ ਕਰਨਾ ਆ, ਚੀਜ਼ਾਂ ਤੁਸੀਂ ਬਾਏ ਇੱਥੇ ਹੀ ਕਰਨੀਆਂ, ਤੁਸੀਂ ਇੱਥੋਂ ਹੀ ਖਾਣਾ ਪੀਣਾ ਲੈਣਾ ਆ, ਇੱਥੇ ਹੀ ਤੁਹਾਨੂੰ ਰੈਂਟ ਦੇਣੇ ਪੈਣੇ, ਇੱਥੇ ਹੀ ਤੁਸੀਂ ਲਾਂਡਰੀਆਂ ਕਰਨੀਆਂ ਆ, ਹਨਾ। ਸੋ ਪੈਸੇ ਉਹ ਤੁਹਾਡੇ ਇੱਥੇ ਹੀ ਖਰਚ ਹੋਣੇ ਆ, ਉਹ ਇੰਡੀਆ ਜਾ ਕੇ ਨਹੀਂ ਤੁਹਾਡੇ ਕੰਮ ਆਉਣੇ, ਹਨਾ। ਵੀ ਜੇ ਦਸ ਬਾਰਾਂ ਡਾਲਰ ਦੇ ਤੁਸੀਂ ਕਹੋ ਵੀ ਹਾਂ ਇੰਡੀਆ ਦੇ ਹਿਸਾਬ ਨਾਲ ਆਪਾਂ ਮੁਕਾਬਲਾ ਕਰੀਏ ਵੀ ਇੰਡੀਆ 'ਚ ਤਾਂ ਇੰਨੇ ਬਣ ਜਾਂਦੇ ਆ ਉਹਦੇ, ਹਨਾ, ਵੀ ਘੰਟੇ ਦੇ ਕਹਿਣਾ ਛੇ ਸੌ ਬਣ ਜਾਂਦਾ, ਸੱਤ ਸੌ ਬਣ ਜਾਂਦਾ ਆ, ਪਰ ਉਹ ਇੰਡੀਆ ਦੇ ਹਿਸਾਬ ਨਾਲ ਬਣਦਾ। ਆਪਾਂ ਉਹਨਾਂ ਨੂੰ ਇੰਡੀਆ ਦੇ ਵਿੱਚ ਨਹੀਂ ਭੇਜ ਸਕਣਾ ਜਦ ਤੱਕ ਆਪਾਂ ਇੱਥੇ ਸੈੱਟ ਨਹੀਂ ਹੁੰਦੇ। ਹਾਂਜੀ, ਸੋ ਇਹੀ ਆ ਕਿ ਹਾਂਜੀ, ਤੇ ਇਹਦੇ ਨਾਲ ਨਾਲ ਵੀ ਬੱਚਿਆਂ ਨੂੰ ਵੀ ਸਿਖਾਓ ਕਿ ਗਰੋਸਰੀ ਕਿੱਦਾਂ ਕਰਨੀ ਆ। ਕਿੱਦਾਂ ਕਰਨੀ ਆ ਤੋਂ ਭਾਵ ਵੀ ਕਿਹੜੀ ਕਿਹੜੀ ਚੀਜ਼ ਲੋੜੀਂਦੀ ਆ, ਵੀ ਜਿਹੜੀ ਜਿਹਦੇ ਬਿਨਾਂ ਉਹਨਾਂ ਦਾ ਨਹੀਂ ਸਰਨਾ, ਉਹਨਾਂ ਨੂੰ ਆਣ ਕੇ ਲੈਣੀ ਪੈਣੀ ਆ। ਪਹਿਲਾਂ ਤਾਂ ਇਹ ਹੁੰਦਾ ਕਿ ਨਿੱਕੀਆਂ ਮੋਟੀਆਂ ਚੀਜ਼ਾਂ ਤਾਂ ਬੱਚਾ ਆਪਣਾ ਨਾਲ ਲੈ ਕੇ ਹੀ ਆਉਂਦਾ ਆ, ਆਪਾਂ ਨੂੰ ਪਤਾ ਹੁੰਦਾ ਪੇਰੈਂਟਸ ਨੂੰ ਕਿ ਆਹ ਚੀਜ਼ਾਂ ਜ਼ਰੂਰੀ ਉਹਨਾਂ ਨੂੰ ਚਾਹੀਦੀਆਂ ਆ। ਪਰ ਕਈ ਵਾਰ ਕਈ ਇਹੋ ਜਿਹੇ ਹੁੰਦੇ ਆ ਵੀ ਜਿਹੜੇ ਕਹਿੰਦੇ ਵੀ ਸਾਡਾ ਸਿਰਫ ਵੀਜ਼ਾ ਹੀ ਲੱਗ ਜੇ, ਵੀ ਅਸੀਂ ਉੱਥੇ ਜਾਣਾ ਸੀ ਤਾਂ ਉੱਥੇ ਜਾ ਕੇ ਲੈ ਬਈ, ਮਤਲਬ ਕਿ ਸਾਨੂੰ ਤਾਂ ਕੋਈ ਟੈਨਸ਼ਨ ਹੀ ਨਹੀਂ, ਉੱਥੇ ਤਾਂ ਸਾਰਾ ਕੁਝ ਮਿਲਦਾ, ਲੈ ਲੈਣਾ। ਮਿਲਦਾ ਤਾਂ ਹੈ, ਪਰ ਆਉਂਦਿਆਂ ਤੁਹਾਨੂੰ ਜੌਬ ਮਿਲ ਜਾਣੀ ਇਹ ਜ਼ਰੂਰੀ ਨਹੀਂ ਆ, ਜੇ ਮਤਲਬ ਹਾਲ ਦੀ ਘੜੀ ਜਿਹੋ ਜਿਹਾ ਹੁਣ ਟਾਈਮ ਚੱਲਦਾ ਆ। ਦੂਜੀ ਗੱਲ ਇਹ ਵੀ ਹੈ ਕਿ ਹਮੇਸ਼ਾ ਟਾਈਮ ਜਿਹੜਾ ਇੱਕੋ ਜਿਹਾ ਨਹੀਂ ਰਹਿੰਦਾ ਹੈਗਾ, ਇਨ ਫਿਊਚਰ ਟਾਈਮ ਚੇਂਜ ਹੋ ਜਾਣਾ ਆ, ਜਿੱਦਾਂ ਪਹਿਲਾਂ ਸੀ ਉੱਦਾਂ ਹੀ ਹੋ ਜਾਣਾ ਆ। ਸੋ ਇਹ ਆ ਕਿ ਇਹੀ ਆਪਾਂ ਤਾਂ ਰਿਕੁਐਸਟ ਕਰ ਸਕਦੇ ਹਾਂ ਕਿ ਹਾਲ ਦੀ ਘੜੀ ਰੁਕਣ 'ਚ ਹੀ ਫਾਇਦਾ ਆ ਕਿ ਨਾ ਆਓ, ਕਿ ਬੱਚਿਆਂ ਨੂੰ ਆਪਾਂ ਇੰਨੀ ਸਟਰਗਲ 'ਚ ਕਿਉਂ ਪਾਉਣਾ ਆ, ਹਨਾ, ਵੀ ਛੋਟੀ ਛੋਟੀ ਉਮਰ ਦੇ ਵਿੱਚ ਹੈਗੇ, ਪਰ ਫਿਰ ਵੀ ਚਲੋ ਜੇ ਤੁਸੀਂ ਭੇਜਣਾ ਹੀ ਆ ਜਾਂ ਤੁਹਾਡੇ ਬੱਚੇ ਆਉਣਾ ਹੀ ਚਾਹੁੰਦੇ ਆ, ਤਾਂ ਬੈਸਟ ਇਹੀ ਆ ਕਿ ਆ ਜਿਹੜੇ ਕੰਮ ਤੁਹਾਨੂੰ ਕਿਹਾ ਵੀ ਇਹ ਕਰੋ, ਫਰੈਂਚ ਸਿੱਖੋ, ਕੁਕਿੰਗ ਸਿੱਖੋ ਤੇ ਫੋਰਨ ਵਰਕ ਐਕਸਪੀਰੀਅੰਸ ਬਣਾਓ ਤੇ ਇਹਦੇ ਨਾਲ ਨਾਲ ਥੋੜ੍ਹੀ ਬਹੁਤੀ ਕੁਕਿੰਗ ਸਿੱਖੋ ਆਪਦੇ ਆਪ ਜੋਗੀ, ਠੀਕ ਆ। ਤੁਹਾਨੂੰ ਆਪਣੇ ਆਪ ਦਾ ਪਤਾ ਹੋਣਾ ਚਾਹੀਦਾ ਮੈਂ ਕੀ ਖਾਣਾ ਆ, ਹਨਾ, ਵੀ ਕੀ ਹੈਲਥੀ ਆ, ਮਤਲਬ ਕਿ ਉਹ ਚੀਜ਼ਾਂ ਤੁਹਾਨੂੰ ਬਣਾਉਣੀਆਂ ਆਉਂਦੀਆਂ ਹੋਣੀਆਂ ਚਾਹੀਦੀਆਂ, ਵੀ ਜਾਂ ਤਾਂ ਤੁਸੀਂ ਇਹ ਨਾ ਹੋਵੇ ਸਾਨੂੰ ਬੱਚਿਆਂ ਦੀ ਮਤਲਬ ਮੇਨ ਪ੍ਰੋਬਲਮ ਇੱਥੇ ਹੀ ਹੁੰਦੀ ਹੈ ਕਿ ਅਸੀਂ ਤਾਂ ਭੁੱਖੇ ਰਹਿ ਗਏ, ਅਸੀਂ ਤਾਂ ਬਿਜ਼ੀ ਬਹੁਤ ਆ, ਹਨਾ। ਬਿਜ਼ੀ ਹੁੰਨੇ ਹੋ, ਤੁਹਾਡੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਕਿ ਕਈ ਇੱਦਾਂ ਕਹਿ ਦਿੰਦੇ ਆ ਕਿ ਲੈ ਫਰੈਂਚ ਦਾ ਕੀ ਆ, ਅਸੀਂ ਇੱਥੇ ਆਣ ਕੇ ਸਿੱਖ ਲਾਂਗੇ, ਅਸੀਂ ਨਾਲ ਨਾਲ ਪੜ੍ਹਾਈ ਕਰ ਲੈਣੀ, ਨਾਲ ਨਾਲ ਕੰਮ ਕਰ ਲੈਣਾ, ਨਾਲ ਨਾਲ ਸਿੱਖ ਲੈਣਾ। ਇੱਦਾਂ ਨਹੀਂ ਹੁੰਦੀ ਆ, ਕਿਉਂਕਿ ਇੱਥੇ ਦੀ ਲਾਈਫ ਬਹੁਤ ਜ਼ਿਆਦਾ ਬਿਜ਼ੀ ਆ, ਸ਼ਿਫਟਾਂ ਕਰ ਕਰਕੇ ਤੁਹਾਡੀ ਮੱਤ ਵੱਜ ਜਾਂਦੀ ਆ, ਤੁਹਾਡੇ ਕੋਲ ਟਾਈਮ ਹੀ ਨਹੀਂ ਹੁੰਦਾ ਸੌਣ ਦਾ ਵੀ, ਤਾਂ ਤੁਸੀਂ ਮਤਲਬ ਕਿ ਪੜ੍ਹਨ ਦੀ ਤਾਂ ਗੱਲ ਦੂਰ ਦੀ ਆ ਵੀ ਤੁਸੀਂ ਜਾ ਕੇ ਫਰੈਂਚ ਕਲਾਸਾਂ ਲਾ ਲਓਗੇ ਨਾਲ। ਸੋ ਬੈਟਰ ਆ ਕਿ ਇੰਡੀਆ ਦੇ ਵਿੱਚ ਜਿੰਨਾ ਟਾਈਮ ਤੁਸੀਂ ਫਰੀ ਆ, ਇਹ ਕਲਾਸਾਂ ਲਾਓ, ਆਪਣੇ ਬੱਚਿਆਂ ਨੂੰ ਇਹੀ ਸਮਝਾਓ ਕਿ ਹਾਂ ਪਹਿਲਾਂ ਮਤਲਬ ਕਿ ਇਹੋ ਜਿਹੇ ਕੰਮ ਕਰਕੇ ਆਉਣ ਜਿਹਦੇ ਨਾਲ ਮੁੜ ਕੇ ਆਉਣ ਵਾਲੀ ਜਿਹੜੀ ਜ਼ਿੰਦਗੀ ਆ ਉਹਨਾਂ ਦੀ ਵਧੀਆ ਹੋਵੇ, ਇੱਥੇ ਆਣ ਕੇ ਉਹਨਾਂ ਨੂੰ ਇੰਨੀ ਜ਼ਿਆਦਾ ਸਟਰਗਲ ਨਾ ਕਰਨੀ ਪਵੇ। ਉਮੀਦ ਕਰਦੀ ਹਾਂ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਸੋ ਪਲੀਜ਼ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ, ਇਹਦੇ ਨਾਲ ਜਿਹੜੀ ਵੀਡੀਓ ਨੂੰ ਗਰੋ ਹੋਣ ਦੇ ਵਿੱਚ ਮਦਦ ਮਿਲਦੀ ਆ। ਧੰਨ ਹਾਂਜੀ, ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।